ਕਿਸੇ ਨਗਰ ਦੇ ਵਿੱਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਬੜਾ ਜ਼ਿਆਦਾ ਧਰਮੀ ਸੀ ਤੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਲਿਆ ਕਰਦਾ ਸੀ। ਕਹਿੰਦੇ ਉਹਦਾ ਰੋਜ਼ ਦਾ ਨੇਮ ਸੀ। ਪਹਿਲਾਂ ਪਾਣੀ ਦੇ ਘੱਟ ਸਾਧਨ ਹੁੰਦੇ ਸੀ, ਉਹ ਦਰਿਆ ਦੇ ਕੰਢੇ ਇਸ਼ਨਾਨ ਕਰਨ ਲਈ ਜਾਇਆ ਕਰਦਾ ਸੀ। ਕਹਿੰਦੇ ਅੱਜ ਜਦੋਂ ਇਸ਼ਨਾਨ ਕਰਨ ਲਈ ਗਿਆ ਨਾ, ਤੇ ਉੱਥੇ ਕੁੱਤਾ ਤੇ ਕੁੱਤੀ ਬੈਠੇ ਹੋਏ ਸਨ। ਕਹਿੰਦੇ ਉਹਨਾਂ ਦੋਨਾਂ ਨੂੰ ਦੇਖ ਕੇ ਉਹ ਥੋੜ੍ਹਾ ਜਿਹਾ ਪਹਿਲਾਂ ਪਿੱਛੇ ਹੋ ਗਿਆ। ਕਹਿੰਦੇ ਫਿਰ ਦੇਖਿਆ ਵੀ ਉਹ ਆਰਾਮ ਨਾਲ ਬੈਠੇ ਹੋਏ ਨੇ ਤੇ ਅੱਗੇ ਚਲਾ ਗਿਆ। ਜਦੋਂ ਅੱਗੇ ਗਿਆ ਨਾ, ਤੇ ਉਹ ਕੁੱਤਾ ਤੇ ਕੁੱਤੀ ਉਹਨੂੰ ਆਵਾਜ਼ ਲਗਾਉਣ ਲੱਗੇ। ਇਹ ਦੇਖ ਕੇ ਹੈਰਾਨ ਹੋ ਗਿਆ ਵੀ ਇਹ ਦੋਨੋਂ ਕਿਵੇਂ ਬੋਲਦੇ ਪਏ ਨੇ। ਉਹ ਦੋਨੋਂ ਜਣੇ ਉਹਨੂੰ ਕਹਿਣ ਲੱਗੇ ਵੀ ਅਸੀਂ ਸਭ ਤੋਂ ਸੁਣਿਆ ਵੀ ਤੂੰ ਪਰਮਾਤਮਾ ਦਾ ਬਹੁਤ ਨਾਮ ਜਪਦਾ, ਤੂੰ ਝੂਠ ਵੀ ਨਹੀਂ ਬੋਲਦਾ, ਇਸ਼ਨਾਨ ਕਰਕੇ ਤੇ ਹਮੇਸ਼ਾ ਪਰਮਾਤਮਾ ਦਾ ਨਾਮ ਲੈਂਦਾ, ਜੋ ਵੀ ਤੇਰੇ ਕੋਲ ਆਏ ਉਹਦੀ ਮਦਦ ਕਰਦਾ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਆਪਣੇ ਇੱਕ ਦਿਨ ਦੇ ਪੁੰਨ ਤੂੰ ਸਾਨੂੰ ਦੇ ਦੇ। ਜਦੋਂ ਉਹਨੇ ਇਹ ਗੱਲ ਕਹੀ ਨਾ, ਤਾਂ ਉਹ ਹੌਸਲਾ ਜਿਹਾ ਕਰਕੇ ਕੋਲ ਆਇਆ ਤੇ ਪੁੱਛਣ ਲੱਗਾ ਵੀ ਤੁਸੀਂ ਮੇਰੇ ਇੱਕ ਦਿਨ ਦੇ ਪੁੰਨ ਕਿਉਂ ਮੰਗਦੇ ਹੋ? ਤੁਸੀਂ ਉਸ ਦਾ ਕੀ ਕਰਨਾ ਤੇ ਤੁਸੀਂ ਮਨੁੱਖਾਂ ਵਾਂਗੂ ਕਿਵੇਂ ਬੋਲ ਸਕਦੇ ਹੋ? ਉਹਨੇ ਕਿਹਾ, ਭਰਾਵਾ, ਸਾਨੂੰ ਨਾ ਆਪਣੀ ਕਿਸੇ ਗਲਤੀ ਕਰਕੇ ਇਹ ਜਨਮ ਮਿਲਿਆ ਤੇ ਅਸੀਂ ਚਾਹੁੰਦੇ ਹਾਂ ਕਿ ਤੇਰੇ ਇੱਕ ਦਿਨ ਦਾ ਪੁੰਨ ਸਾਨੂੰ ਮਿਲ ਜੇ ਤੇ ਸਾਡੀ ਇਹ ਸਜ਼ਾ ਕੱਟੀ ਜਾਵੇ। ਉਹ ਕਹਿੰਦਾ ਵੀ ਇਹ ਸਭ ਕੁਝ ਵੀ ਹੁੰਦਾ? ਕਹਿੰਦੇ ਹਾਂ, ਇਹ ਸਭ ਭਾਣਾ ਵੀ ਵਰਤਦਾ। ਉਹ ਕਹਿੰਦੇ ਤੁਹਾਡੇ ਨਾਲ ਇਹ ਸਾਰਾ ਕੁਝ ਕਿਵੇਂ ਵਾਪਰਿਆ? ਉਹ ਕਹਿੰਦੇ ਉਹ ਤਾਂ ਤੈਨੂੰ ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਇੱਕ ਗੱਲ ਤੂੰ ਵੀ ਯਾਦ ਰੱਖ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹਦੇ 3 ਪੁੱਤਰ ਸਨ। ਕਹਿੰਦੇ ਮਾਈ ਨਾ ਸੇਠਾਣੀ ਵੱਜਿਆ ਕਰਦੀ ਸੀ। ਕਹਿੰਦੇ ਸੇਠ ਦਾ ਅਕਾਲ ਚਲਾਣੇ ਹੋ ਗਏ ਤੇ ਸੇਠਾਣੀ ਨੇ ਆਪਣੇ ਤਿੰਨੇ ਪੁੱਤਰਾਂ ਨੂੰ ਬੜੇ ਚੰਗੇ ਗੁਣਾਂ ਦੇ ਨਾਲ ਹੌਲੀ-ਹੌਲੀ ਵੱਡਾ ਕੀਤਾ। ਪਰ ਕਹਿੰਦੇ ਨੇ ਨਾ, ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜ ਲੈਂਦਾ, ਜਿਵੇਂ ਦੀ ਸੰਗਤ ਉਵੇਂ ਦੀ ਰੰਗਤ। ਕਹਿੰਦੇ ਮਾਈ ਨੇ ਤਿੰਨਾਂ ਦਾ ਵਿਆਹ ਕਰ ਦਿੱਤਾ। ਕਹਿੰਦੇ ਮਾਈ ਦਾ ਦਿਨ ਦਾ ਨਿਯਮ ਸੀ, ਸਵੇਰੇ ਉੱਠਦੀ, ਇਸ਼ਨਾਨ ਕਰਦੀ, ਪਰਮਾਤਮਾ ਦਾ ਨਾਮ ਲੈਂਦੀ, ਨਗਰ 'ਚੋਂ ਕੋਈ ਵੀ ਆਉਂਦਾ ਉਹਦੀ ਮਦਦ ਕਰਦੀ, ਹੱਥੀਂ ਕਿਰਤ ਕਰਕੇ ਉਹ ਹਰ ਸਮੇਂ ਰਾਜੀ ਰਹਿੰਦੀ। ਕਹਿੰਦੇ ਉਹ ਕਿਸੇ ਨੂੰ ਪ੍ਰਸ਼ਾਦਾ ਖਵਾ ਕੇ ਹੀ ਆਪ ਪ੍ਰਸ਼ਾਦਾ ਖਾਂਦੀ ਤੇ ਉਹ ਕਦੀ ਵੀ ਝੂਠ ਨਹੀਂ ਸੀ ਬੋਲਦੀ। ਕਹਿੰਦੇ ਹੁਣ ਨਾ ਉਹਦੇ ਘਰ ਕਿਸੇ ਵੀ ਆਇਆ ਕਰਨਾ ਤੇ ਉਹਨੇ ਉਹਨੂੰ ਪ੍ਰਸ਼ਾਦਾ ਪਾਣੀ ਜ਼ਰੂਰ ਖਵਾਇਆ ਕਰਨਾ, ਉਹਦੀ ਮਦਦ ਜ਼ਰੂਰ ਕਰਿਆ ਕਰਨੀ। ਨੂੰਹਾਂ ਦੇ ਮਨ ਦੇ ਵਿੱਚ ਇਹ ਗੱਲ ਹਮੇਸ਼ਾ ਰੜਕਿਆ ਕਰਨੀ ਵੀ ਜਿਹੜਾ ਵੀ ਆਉਂਦਾ ਉਹਨੂੰ ਹੀ ਮਾਈ ਕੁਝ ਨਾ ਕੁਝ ਦੇ ਦਿੰਦੀ ਏ, ਕਦੇ ਕਿਸੇ ਨੂੰ ਪ੍ਰਸ਼ਾਦਾ ਪਾਣੀ ਖਵਾਉਣ ਬਹਿ ਜਾਂਦੀ ਏ, ਇਹ ਤੇ ਘਰ ਦੇ ਵਿੱਚੋਂ ਲੁੱਟਣ ਦੀ ਹਰ ਸ਼ੈ ਨੂੰ ਉਹੀ ਕੋਸ਼ਿਸ਼ ਕਰਦੀ ਪਈ ਏ। ਕਹਿੰਦੇ ਹੁਣ ਮਾਈ ਨੂੰ ਆਖ ਕੁਝ ਨਹੀਂ ਸਨ ਸਕਦੀਆਂ, ਪਰ ਹੌਲੀ-ਹੌਲੀ ਆਪਣੇ ਘਰ ਵਾਲਿਆਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਵੇਖ ਵਾਖ ਕੇ ਸਾਰਿਆਂ ਨੇ ਆਪਸ 'ਚ ਫੈਸਲਾ ਕੀਤਾ ਵੀ ਆਪਾਂ ਵੱਖ ਹੋ ਜਾਂਦੇ ਹਾਂ।
ਹੁਣ ਤਿੰਨੇ ਜਣੀਆਂ ਆਪਣੇ ਘਰ ਵਾਲਿਆਂ ਦੇ ਜਿਹੜੇ ਸੀ ਆਏ ਤੇ ਉਹਨਾਂ ਨੂੰ ਦੱਸਣ ਲੱਗੀਆਂ। ਸਭ ਤੋਂ ਛੋਟੀ ਕਹਿੰਦੀ ਵੀ ਵੇਖੋ, ਜਿਹੜੇ ਵੱਡਾ ਤੁਹਾਡਾ ਭਰਾ ਨੇ, ਉਹਨਾਂ ਦੋਵਾਂ ਕੋਲ ਚਾਰ ਚਾਰ ਬੱਚੇ ਨੇ, ਆਪਣੇ ਕੋਲ 2 ਨੇ। ਸਾਂਝੇ ਘਰ 'ਚ ਰਵਾਂਗੇ ਤੇ ਉਹ ਸਾਂਝੇ ਖਰਚੇ 'ਚ ਪਲ ਕੇ ਵੱਡੇ ਹੋ ਜਾਣੇ ਨੇ, ਆਪਣੇ ਹੱਥ ਕੀ ਆਵੇਗਾ? ਹੁਣ ਇਹ ਆਪਣੇ ਘਰ ਵਾਲੇ ਨੂੰ ਪੂਰੀ ਐਵੇਂ ਤਰ੍ਹਾਂ ਦੀ ਸਾਰੀਆਂ ਗੱਲਾਂ ਦੱਸੀਆਂ, ਜਿਸ ਦੇ ਨਾਲ ਉਹਦਾ ਮਨ ਵੀ ਵੱਖ ਹੋਣ ਲਈ ਤਿਆਰ ਹੋ ਗਿਆ। ਹੁਣ ਵਿੱਚ ਵਾਲੇ ਦੀ ਵਾਰੀ ਸੀ। ਉਹ ਕਹਿਣ ਲੱਗੀ ਵੀ ਸਾਰਾ ਹਿਸਾਬ ਕਿਤਾਬ ਤੁਹਾਡਾ ਵੱਡਾ ਭਰਾ ਦੇਖਦਾ, ਉਹ ਕੀ ਕਰਦਾ ਕੀ ਨਹੀਂ ਕਰਦਾ ਆਪਾਂ ਨੂੰ ਕੀ ਪਤਾ। ਆਪਣੇ 4 ਜਵਾਕ ਆ, ਆਪਾਂ ਪਾਲ ਕੇ ਵੱਡੇ ਵੀ ਕਰਨੇ ਆ ਤੇ ਕੰਮਕਾਰ ਵੀ ਲਾਉਣੇ ਨੇ, ਇਸ ਕਰਕੇ ਆਪਾਂ ਅਲੱਗ ਹੋ ਜਾਂਦੇ ਹਾਂ। ਹੁਣ ਵੱਡੀ ਕਹਿਣ ਲੱਗੀ ਵੀ ਤੁਸੀਂ ਆਪਣੇ ਕਿੰਨੇ ਚਿਰ ਛੋਟਿਆਂ ਦਾ ਕਰਦੇ ਰਹੋਗੇ, ਆਪਾਂ ਅਲੱਗ ਹੋਈਏ ਤੇ ਆਪਣੇ ਜਵਾਕਾਂ ਦਾ ਕੁਝ ਕਰੀਏ, ਉਹਨਾਂ ਦੇ ਤੇ ਛੋਟੇ ਆ, ਆਪਣੇ ਤੇ ਜਵਾਨ ਹੋਣ ਵਾਲੇ ਆ। ਇਸ ਤਰ੍ਹਾਂ ਨੇ ਤਿੰਨਾਂ ਨੇ ਮਿਲ ਕੇ ਤੇ ਵੱਖ ਹੋਣ ਦਾ ਫੈਸਲਾ ਲੈ ਲਿਆ। ਕਹਿੰਦੇ ਪਿੰਡ ਦੇ ਪੰਚ ਸਰਪੰਚ ਇਕੱਠੇ ਹੋਏ ਤੇ ਹਰ ਸ਼ੈ ਅੱਡ ਕਰਕੇ ਤੇ ਰੱਖ ਦਿੱਤੀ। ਕਹਿਣ ਲੱਗੇ ਵੀ ਮਾਂ ਨੂੰ ਇਹ ਹਿੱਸਾ ਦਿੱਤਾ, ਇਹ ਹਿੱਸਾ ਉਹਨੂੰ ਹੀ ਮਿਲੇਗਾ ਜੋ ਮਾਂ ਨੂੰ ਸਾਂਭੇਗਾ। ਸਭ ਤੋਂ ਛੋਟੀ ਕਹਿਣ ਲੱਗੀ ਵੀ ਇਹਦਾ ਖਰਚ ਤੇ ਇੰਨਾ ਏ, ਇਸ ਖਰਚੇ 'ਚ ਪੂਰਾ ਨਹੀਂ ਪੈਣਾ, ਮੈਂ ਇਹਨੂੰ ਨਹੀਂ ਰੱਖ ਸਕਦੀ। ਵਿੱਚ ਵਾਲੀ ਕਹਿਣ ਲੱਗੀ ਵੀ ਇਹਦਾ ਖਰਚ ਵੀ ਬਹੁਤ ਜ਼ਿਆਦਾ ਹੈ, ਦੂਜਾ ਇਹ ਮੈਨੂੰ ਚੰਗਾ ਨਹੀਂ ਸਮਝਦੀ, ਮੈਂ ਇਹਨੂੰ ਨਾਲ ਨਹੀਂ ਰੱਖ ਸਕਦੀ। ਵੱਡੀ ਵੀ ਕਹਿਣ ਲੱਗੀ ਵੀ ਮੇਰੇ ਆਪਣੇ ਜਵਾਕ ਨੇ, ਮੈਂ ਉਹਨਾਂ ਦਾ ਦੇਖਣਾ ਹੁੰਦਾ, ਮੈਂ ਇਹਦੀ ਸੇਵਾ ਨਹੀਂ ਕਰ ਸਕਦੀ। ਹੁਣ ਮਾਂ ਨੂੰ ਕਿਸੇ ਵੀ ਨਾਲ ਨਾ ਰੱਖਿਆ, ਉਹ ਕੁਝ ਬੋਲੀ ਵੀ ਨਾ। ਕਹਿੰਦੇ ਹੁਣ ਨਾ ਉਹ ਘਰ ਦੇ ਇੱਕ ਅਲੱਗ ਕਮਰੇ 'ਚ ਰਹਿਣ ਲੱਗੀ। ਘਰ ਦੇ ਸਾਰੇ ਬਾਹਰ ਇੱਕ ਕਮਰਾ ਸੀ ਤੇ ਉੱਥੇ ਹੀ ਰਹਿਣ ਲੱਗੀ। ਕਹਿੰਦੇ ਹੁਣ ਆਪਣੇ ਆਪਣੇ ਤਿੰਨੋਂ ਜਣੀਆਂ ਆਰਾਮ ਨਾਲ ਰਹਿਣ ਲੱਗੀਆਂ ਵੀ ਹੁਣ ਅਸੀਂ ਸੌਖੀਆਂ ਹੋ ਗਈਆਂ ਵਾਂ। ਕਹਿੰਦੇ ਪਰ ਉਹ ਮਾਈ ਨੂੰ ਹੁਣ ਕੋਈ ਆਉਂਦਾ ਜਾਂਦਾ ਤੇ ਉਸ ਨੂੰ ਉਸ ਕਮਰੇ ਦੇ ਵਿੱਚ ਵਾੜ ਕੇ ਤੇ ਰੱਖ ਦਿੰਦੇ ਵੀ ਇੱਥੇ ਰਹਿਣਾ। ਕਹਿੰਦੇ ਹੌਲੀ ਹੌਲੀ ਮਾਈ ਕੋਲੋਂ ਕਮਰਾ ਵੀ ਖਾਲੀ ਕਰਵਾ ਲਿਆ। ਘਰ ਦੇ ਬਾਹਰ ਨਾ ਇੱਕ ਟੁੱਟਾ ਜਿਹਾ ਘਰ ਸੀ ਤੇ ਮਾਈ ਉੱਥੇ ਰਹਿਣ ਲੱਗੀ। ਕਹਿੰਦੇ ਜਦੋਂ ਉੱਥੇ ਰਹਿਣ ਲੱਗੀ ਤੇ ਮਾਈ ਦਾ ਜੋ ਹਿੱਸਾ ਮਹੀਨੇ ਬਾਅਦ ਬਣਦਾ ਸੀ, ਛੋਟੇ ਨੇ ਕਦੀ ਕਹਿ ਦੇਣਾ ਕਿ ਮਾਈ ਮੈਨੂੰ ਕੰਮ ਹੈ, ਅਗਲੇ ਵਾਰੀ ਲੈ ਲਈ। ਅਗਲੇ ਵਾਰ ਵੱਡੇ ਨੇ ਕਹਿਣਾ ਮੈਨੂੰ ਕੰਮ ਹੈ, ਮਾਈ ਅਗਲੀ ਵਾਰ ਲੈ ਲਈ। ਇਸ ਤਰ੍ਹਾਂ ਮਾਈ ਕੋਲ ਦਾਲ ਚੌਲ ਖਾਣ ਦੇ ਵੀ ਪੈਸੇ ਨਾ ਹੋਇਆ ਕਰਦੇ। ਮਾਈ ਕੋਲ ਜੋ ਰਾਸ਼ਨ ਸੀ ਉਹ ਮਾਈ ਦੇ ਕੋਲ ਕੋਈ ਆ ਜਾਂਦਾ, ਮਾਈ ਉਹਨੂੰ ਖਵਾ ਦਿੰਦੀ। ਕੋਈ ਸੰਤ ਫਕੀਰ ਰਾਹ ਚੋਂ ਲੰਘਦੇ, ਮਾਈ ਉਹਦੀ ਵੀ ਸੇਵਾ ਕਰ ਦਿਆ ਕਰਦੀ। ਕਹਿੰਦੇ ਇਸ ਤਰ੍ਹਾਂ ਦਿਨ ਜਿਹੜੇ ਉਹ ਮਾਈ ਗੁਜ਼ਾਰਦੀ ਪਈ ਸੀ, ਪਰ ਹਜੇ ਵੀ ਉਹਦਾ ਪਰਮਾਤਮਾ ਤੋਂ ਵਿਸ਼ਵਾਸ ਨਹੀਂ ਸੀ ਉੱਠਿਆ। ਕਹਿੰਦੇ ਹੁਣ ਨਾ ਮਾਈ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਇਆ ਕਰਨਾ ਤੇ ਉੱਥੇ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰਨਾ। ਕਹਿੰਦੇ ਜੋ ਘਰ ਰਿੱਝਿਆ ਪੱਕਿਆ ਕਰਨਾ, ਕਾਵਾਂ ਚਿੜੀਆਂ ਉਹਨੂੰ ਪਾ ਕੇ ਤੇ ਖਾ ਲਿਆ ਕਰਨਾ। ਕਹਿੰਦੇ ਹੌਲੀ ਹੌਲੀ ਨੌਬਤ ਇੱਥੋਂ ਤੱਕ ਆ ਗਈ ਵੀ ਖਾਣ ਲਈ ਵੀ ਕੁਝ ਨਾ ਘਰ ਹੋਣਾ ਕਰਨਾ। ਉਹਨੇ ਫਿਰ ਵੀ ਕਹਿਣਾ ਵੀ ਪਰਮਾਤਮਾ ਤੇਰੇ ਤੇ ਆਸ ਡੋਰ ਆ, ਜਿਹਨੂੰ ਤੂੰ ਧਰਤੀ ਭੇਜਿਆ ਉਹਨੂੰ ਤੂੰ ਭੁੱਖਾ ਨਹੀਂ ਰੱਖਦਾ, ਮੇਰਾ ਹੀਲਾ ਵਸੀਲਾ ਤੂੰ ਆਪੇ ਕਰ ਦੇਂਗਾ। ਕਹਿੰਦੇ ਇੱਕ ਦਿਨ ਦੁਪਹਿਰ ਦਾ ਸਮਾਂ ਸੀ ਤੇ ਮਾਈ ਦਾ ਬੂਹਾ ਖੜਕਿਆ। ਜਦੋਂ ਬੂਹਾ ਖੜਕਿਆ ਤੇ ਉਹਨੇ ਜਾ ਕੇ ਦੇਖਿਆ ਕੌਣ।
ਬਾਹਰ ਇੱਕ ਨੌਜਵਾਨ ਜਿਹੜਾ ਲੜਕਾ ਖੜਾ ਸੀ। ਮਾਈ ਉਹਨੂੰ ਅੰਦਰ ਲਿਆ ਕੇ ਪੁੱਛਿਆ ਵੀ ਤੁਸੀਂ ਕੌਣ? ਕਹਿੰਦਾ, ਮਾਈ ਮੈਂ ਤੇਰੇ ਪੇਕਿਆਂ ਤੋਂ ਆਇਆ ਵਾਂ। ਉਹਨੇ ਕਿਹਾ ਵੀ ਸੱਚੀ ਤੂੰ ਉੱਥੇ ਆਇਆ, ਪਰ ਮੈਂ ਤਾਂ ਤੈਨੂੰ ਕਦੀ ਨਹੀਂ ਦੇਖਿਆ। ਉਹਨੇ ਦੱਸਿਆ, ਮਾਈ ਵੀ ਮੈਂ ਪਹਿਲਾਂ ਬੜਾ ਛੋਟਾ ਸੀ, ਤੂੰ ਉਦੋਂ ਆਇਆ ਕਰਦੀ ਸੀ, ਉਦੋਂ ਤੈਨੂੰ ਮੈਂ ਹੁਣ ਵੱਡਾ ਹੋ ਗਿਆ, ਹੁਣ ਕਿੱਥੋਂ ਪਹਿਚਾਣ ਆਉਣੀ ਹੈ। ਉਹਨਾਂ ਬੜਾ ਸਮਾਨ ਤੇ ਬੜਾ ਕੁਝ ਨਾਲ ਲੈ ਕੇ ਆਇਆ। ਮਾਈ ਨੇ ਉਹਦਾ ਧੰਨਵਾਦ ਕੀਤਾ। ਕਹਿੰਦੇ, ਮਾਈ ਹੁਣ ਮੈਂ ਆਪੇ ਆ ਕੇ ਤੈਨੂੰ ਰਾਸ਼ਨ ਪਾਣੀ ਦੇ ਜਿਆ ਕਰਾਂਗਾ, ਤੂੰ ਚਿੰਤਾ ਨਾ ਕਰੀ। ਮਾਤਾ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਹੁਣ ਪਹਿਲਾਂ ਖਾਣ ਦੀ ਜਿੱਥੇ ਨੌਬਤ ਪਈ ਸੀ, ਹੁਣ ਮਾਤਾ ਨੇ ਖੁੱਲ੍ਹੇ ਦਿਲ ਨਾਲ ਪਕਾਇਆ ਕਰਨਾ ਤੇ ਜੋ ਵੀ ਆਇਆ ਕਰਨਾ ਸਭ ਨੂੰ ਖਵਾਇਆ ਕਰਨਾ। ਦੇਖਦੇ ਹੀ ਦੇਖਦੇ ਮਾਤਾ ਦੀ ਹਾਲਤ ਜਿਹੜੀ ਸੁਧਰ ਗਈ। ਹੁਣ ਤਿੰਨੋਂ ਜਣੀਆਂ ਸੋਚਣ ਲੱਗੀਆਂ ਵੀ ਅਸੀਂ ਤੇ ਇਹਦੇ ਜਮਾਂ ਹੀ ਰਾਸ਼ਨ ਪਾਣੀ ਬੰਦ ਕਰਵਾਤਾ ਸੀ, ਵੀ ਆਪੇ ਕੋਈ ਮਹੀਨਾ ਜੀਏਗੀ ਤੇ ਅਕਾਲ ਚਲਾਣੇ ਕਰ ਜੇਗੀ, ਜਿਹੜਾ ਹਿੱਸਾ ਇਹਦੇ ਕੋਲ ਹੈ ਉਹ ਵੀ ਵੰਡ ਕੇ ਤੇ ਸੁਰਖਰੂ ਹੋ ਜਾਂਗੇ ਤੇ ਜਿਹੜਾ ਸਾਹਮਣੇ ਘਰ ਹੈ ਉਹ ਵੀ ਸਾਡਾ ਹੋ ਜਾਏਗਾ। ਪਰ ਇਹ ਤਾਂ ਦਿਨ ਬਰ ਦਿਨ 9 ਬਰ 9 ਹੁੰਦੀ ਜਾ ਰਹੀ ਹੈ, ਇਹ ਕੀ ਭਾਣਾ ਵਾਪਰਿਆ? ਕਹਿੰਦੇ ਅੱਜ ਕਹਿੰਦੇ ਵੀ ਜਦੋਂ ਇਸ਼ਨਾਨ ਕਰਨ ਜਾਏਗੀ ਨਾ, ਜਾ ਕੇ ਦੇਖਾਂਗੇ ਵੀ ਉੱਥੇ ਕੀ ਕੁਝ ਹੈ। ਜਦੋਂ ਮਾਤਾ ਇਸ਼ਨਾਨ ਕਰਨ ਗਈ, ਹੁਣ ਪਤਾ ਸੀ ਉਹਨੇ ਘੰਟਾ ਡੇਢ ਲਾ ਕੇ ਆਉਣਾ, ਉਹ ਜਾ ਕੇ ਤੇ ਉਹਦਾ ਕਮਰਾ ਖੋਲ੍ਹ ਕੇ ਦੇਖਦੇ, ਉਹ ਸਾਰਾ ਕਮਰਾ ਰਾਸ਼ਨ ਤੇ ਵੱਖ-ਵੱਖ ਚੀਜ਼ਾਂ ਨਾਲ ਭਰਿਆ ਹੁੰਦਾ। ਹੁਣ ਵੱਡੀ ਨੂੰਹ ਕਹਿੰਦੀ ਵੀ ਇਹ ਘਰ ਮੇਰੇ ਘਰ ਦੇ ਨੇੜੇ ਹੈ, ਮੈਂ ਕੰਮ ਕਾਰ 'ਚ ਲੱਗੀ ਰਹਿੰਦੀ ਹਾਂ, ਇਹ ਮੇਰੇ ਘਰੋਂ ਹੀ ਸਾਰਾ ਕੁਝ ਚੋਰੀ ਕਰਕੇ ਤੇ ਲੈ ਆਈ ਹੈ। ਹੁਣ ਕਹਿੰਦੀਆਂ ਵੀ ਐਵੇਂ ਕਰਦੇ ਹਾਂ, ਇਹ ਸਾਰਾ ਰਾਸ਼ਨ ਪਾਣੀ ਚੁੱਕੋ ਤਾਂ ਹੀ ਤੇ ਮਰੇ ਮੁੱਕੇਗੀ ਤੇ ਤਾਂ ਹੀ ਜਾਨ ਛੁੱਟੇਗੀ। ਸਾਰਾ ਰਾਸ਼ਨ ਚੁੱਕ ਕੇ ਜਿਵੇਂ ਹੀ ਬਾਹਰ ਲੈ ਕੇ ਜਾਣ ਲੱਗਦੀਆਂ ਨੇ ਨਾ, ਕਹਿੰਦੇ ਉਵੇਂ ਹੀ ਉਹਨਾਂ ਦਾ ਸਰੀਰ ਜਿਹੜਾ ਉਹ ਕੁੱਤੇ ਦੇ ਰੂਪ ਵਿੱਚ ਬਦਲਣਾ ਆਰੰਭ ਹੋ ਜਾਂਦਾ। ਕਹਿੰਦੇ ਉਹਨਾਂ ਦੇ ਜਵਾਕ ਸਭ ਕੁਝ ਖੜ੍ਹ ਕੇ ਦੇਖਦੇ ਪਏ ਸੀ। ਉਹਨਾਂ ਉੱਚੀ ਉੱਚੀ ਰੋਣ ਲੱਗ ਗਏ ਤੇ ਰੌਲਾ ਪਾਇਆ। ਆਸੇ-ਪਾਸੇ ਦੇ ਸਾਰੇ ਲੋਕ ਇਕੱਠੇ ਹੋ ਗਏ। ਕਹਿੰਦੇ ਕੋਈ ਜਾ ਕੇ ਉਹਦੇ ਪੁੱਤਾਂ ਨੂੰ ਵੀ ਬੁਲਾ ਕੇ ਤੇ ਲੈ ਆਇਆ। ਕਹਿੰਦੇ ਹੁਣ ਉਹਨਾਂ ਨੂੰ ਘਰ ਵਾਲਿਆਂ ਨੂੰ ਸਮਝ ਨਾ ਆਏ ਵੀ ਘਰ ਦੇ ਅੰਦਰ ਇਹਨਾਂ ਨੂੰ ਰੱਖੀਏ ਕਿ ਬਾਹਰ ਸੱਟੀਏ। ਪਰ ਕਹਿੰਦੇ ਉਹ ਭੌਂਕ ਭੌਂਕ ਕੇ ਆਪਣੀ ਆਵਾਜ਼ 'ਚ ਕੁਝ ਦੱਸਣ ਦੀ ਕੋਸ਼ਿਸ਼ ਕਰਦੀਆਂ ਪਈਆਂ ਸਨ। ਕੋਈ ਭੱਜਾ ਭੱਜਾ ਜਾ ਕੇ ਮਾਈ ਨੂੰ ਬੁਲਾ ਕੇ ਤੇ ਲੈ ਕੇ ਆਉਂਦਾ। ਕਹਿੰਦੇ ਪਿੰਡ ਵਾਲੇ ਕਹਿੰਦੇ ਵੀ ਇਹ ਇੰਨਾ ਪਾਪ ਕਰਦੀਆਂ ਸਨ, ਉਹ ਮਾਈ ਨੂੰ ਕਿੰਨਾ ਕੁਝ ਮੰਦਾ ਚੰਗਾ ਬੋਲਦੀਆਂ, ਰੋਟੀ ਦੇ ਟੁੱਕ ਤੋਂ ਇਹ ਉਹਦੇ ਨਾਲ ਵੈਰ ਕੱਢਦੀਆਂ ਸਨ, ਇਹਨਾਂ ਨਾਲ ਐਵੇਂ ਹੀ ਹੋਣਾ ਸੀ। ਲੋਕਾਂ ਨਾਲ ਤੇ ਮਰ ਕੇ ਐਵੇਂ ਹੁੰਦਾ, ਪਰਮਾਤਮਾ ਨੇ ਜਿਉਂਦੇ ਜੀ ਹੀ ਇਹਨਾਂ ਨੂੰ ਇੱਥੇ ਨਰਕ ਵਿਖਾ ਦਿੱਤਾ। ਤਰ੍ਹਾਂ ਤਰ੍ਹਾਂ ਦੇ ਲੋਕ ਗੱਲਾਂ ਕਰਦੇ ਪਏ ਸਨ। ਹੁਣ ਉਹਨਾਂ ਮਾਈ ਜਦੋਂ ਆਈ ਤੇ ਉਹਨਾਂ ਨੇ ਹਾਲਤ ਦੇਖੀ ਤੇ ਮਾਈ ਕਹਿੰਦੀ ਵੀ ਪੁੱਤ ਰੋ ਨਾ। ਮਾਈ ਆਪਣੇ ਘਰ ਦਾ ਫਾਇਦਾ ਹੀ ਚਾਹੁੰਦੀ ਸੀ। ਮਾਈ ਕਹਿੰਦੀ, ਪੁੱਤ ਐਸੀ ਕੋਈ ਮੁਸ਼ਕਿਲ ਨਹੀਂ ਬਣੀ ਜਿਹਦੀ ਪਰਮਾਤਮਾ ਨੇ ਚਾਬੀ ਨਾ ਬਣਾ ਕੇ ਭੇਜੀ ਹੋਈ, ਇਹਦੀ ਕੋਈ ਨਾ ਕੋਈ ਹੱਲ ਜ਼ਰੂਰ ਹੋਵੇਗਾ। ਕਹਿੰਦੇ ਉਸੇ ਸਮੇਂ ਇੱਕ ਸੰਤ ਫਕੀਰ ਉੱਥੋਂ ਲੰਘ ਕੇ ਤੇ ਜਾਣਦੇ ਸਨ। ਜਦੋਂ ਲੰਘ ਕੇ ਗਏ ਨਾ ਤੇ ਮਾਈ ਨੇ ਉਹਨਾਂ ਨੂੰ ਆਵਾਜ਼ ਲਗਾਈ, ਪ੍ਰਸ਼ਾਦਾ ਪਾਣੀ ਖਵਾਇਆ, ਫਿਰ ਸਾਰੀ ਘਟਨਾ ਦੱਸੀ। ਤਾਂ ਉਹ ਸੰਤ ਫਕੀਰ ਉਸ ਮਾਈ ਨੂੰ ਕਹਿਣ ਲੱਗੇ, ਕਹਿੰਦੇ ਮਾਈ ਇਹਨਾਂ ਨੂੰ ਆਪਣੇ ਪਾਪਾਂ ਦੀ ਸਜ਼ਾ ਮਿਲੀ ਏ, ਲੋਕਾਂ ਨੂੰ ਮਰ ਕੇ ਮਿਲਦੀ ਏ, ਪਰ ਇਹਨਾਂ ਦੇ ਪਾਪ ਇੰਨੇ ਸਨ ਕਿ ਜਿਉਂਦੇ ਜੀ ਮਿਲ ਚੁੱਕੀ। ਮਾਈ ਨੇ ਕਿਹਾ ਵੀ ਸੰਤ ਜੀ ਮੈਂ ਐਵੇਂ ਇਹਨੂੰ ਦੁਖੀ ਨਹੀਂ ਦੇਖ ਸਕਦੀ, ਦੱਸੋ ਇਹਦੇ ਲਈ ਕੋਈ ਕੁਝ ਤਾਂ ਹੱਲ ਹੋਵੇਗਾ।
ਤਾਂ ਸੰਤ ਫਕੀਰ ਜੀ ਨੇ ਕਿਹਾ, ਮਾਈ ਹਾਂ, ਇਹਦਾ ਹੱਲ ਹੈ। ਤੂੰ ਆਪਣੇ ਸਾਰੇ ਪਰਿਵਾਰ ਨੂੰ ਕਹਿ ਕਿ ਲਗਾਤਾਰ 51 ਦਿਨ ਇਹ ਕਿਸੇ ਤਰ੍ਹਾਂ ਦਾ ਕੋਈ ਝੂਠ ਨਾ ਬੋਲਣ, ਕਿਸੇ ਦੀ ਦਿਲ ਚੁੱਭਵੀਂ, ਦਿਲ ਦੁਖਵੀਂ ਜਾਂ ਐਸਾ ਕੋਈ ਕੰਮ ਨਾ ਕਰਨ ਜਿਸ ਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਕਿਸੇ ਦੀ ਜੂਠ ਨਾ ਖਾਣ, ਕਿਸੇ ਨੂੰ ਜੂਠ ਨਾ ਦੇਣ। ਜੂਠ ਤੇ ਝੂਠ ਹੀ ਘਰ 'ਚ ਕਲਾ ਕਲੇਸ਼ ਲੈ ਕੇ ਆਉਂਦੀ ਹੈ ਤੇ ਘਰ 'ਚ ਗਰੀਬੀ ਤੇ ਦੁੱਖਾਂ ਦਾ ਕਾਰਨ ਬਣਦੀ ਹੈ। ਹੁਣ ਮਾਈ ਨੇ ਐਵੇਂ ਕਰਨਾ ਆਰੰਭ ਕੀਤਾ। ਕਹਿੰਦੇ ਜੋ ਵੀ ਆਉਂਦਾ ਉਹਨੂੰ ਪ੍ਰਸ਼ਾਦਾ ਪਾਣੀ ਵੀ ਖਵਾਉਂਦੇ ਤੇ ਜੂਠ ਤੇ ਝੂਠ ਤਿਆਗ ਦਿੱਤੀ। ਕਹਿੰਦੇ ਹੌਲੀ ਹੌਲੀ ਉਹਨਾਂ ਦੀ ਉਹ ਆਦਤ ਬਣ ਗਈ, ਜੂਠ ਤੇ ਝੂਠ ਤਿਆਗ ਦਿੱਤੀ ਤੇ ਹੌਲੀ ਹੌਲੀ ਉਹਨਾਂ ਦਾ ਆਪਣਾ ਅਸਲੀ ਰੂਪ ਵਿੱਚ ਆ ਗਏ। ਕਹਿੰਦੇ ਹੁਣ ਉਹ ਜਦੋਂ ਅਸਲੀ ਰੂਪ 'ਚ ਆਈਆਂ ਤੇ ਮਾਈ ਦੇ ਪੈਰਾਂ 'ਚ ਪੈ ਕੇ ਉੱਚੀ ਉੱਚੀ ਰੋਣ ਲੱਗ ਗਈਆਂ। ਪਰ ਮਾਈ ਨੇ ਕਿਹਾ, ਦੇਖੋ ਮਾਂ ਤੇ ਮਾਂ ਹੁੰਦੀ ਏ। ਮਾਈ ਨੇ ਉਹਨੂੰ ਮਾਫ ਕੀਤਾ। ਹੁਣ ਮਾਈ ਦੇ ਨਾਲ ਬੜੇ ਸਲੂਕ ਨਾਲ ਉਹ ਰਹਿਣ ਲੱਗੀਆਂ। ਕਹਿੰਦੇ ਕੁੱਤੇ ਤੇ ਕੁੱਤੀ ਨੇ ਇਹ ਕਹਾਣੀ ਉਸ ਜਿਹੜਾ ਉੱਥੇ ਮਨੁੱਖ ਰੋਜ਼ ਇਸ਼ਨਾਨ ਕਰਨ ਆਉਂਦਾ ਸੀ ਉਹਨੂੰ ਸੁਣਾਈ। ਉਹ ਕਹਿੰਦੇ ਵੀ ਠੀਕ ਹੈ, ਇਹ ਤੇ ਮੈਂ ਸਮਝ ਗਿਆ ਵੀ ਜਿਸ ਘਰ ਜੂਠ ਹੁੰਦੀ ਹੈ, ਝੂਠ ਹੁੰਦਾ ਤੇ ਕਲਾ ਕਲੇਸ਼ ਹੁੰਦਾ ਤੇ ਉਹਨਾਂ ਨੂੰ ਇਹ ਜਾਮਾ ਮਿਲਦਾ, ਪਰ ਤੁਹਾਨੂੰ ਦੋਹਾਂ ਨੂੰ ਇਹ ਜਾਮਾ ਕਿਉਂ ਮਿਲਿਆ? ਉਹ ਕਹਿੰਦੇ ਅਸੀਂ ਪਿਛਲੇ ਜਨਮ 'ਚ ਪਤੀ ਪਤਨੀ ਸੀ। ਕਹਿੰਦੇ ਅਸੀਂ ਇੱਕ ਦੂਜੇ ਨਾਲ ਬੜਾ ਕਲਾ ਕਲੇਸ਼ ਕਰਦੇ ਸੀ, ਛੋਟੀ ਛੋਟੀ ਗੱਲ ਤੇ ਇੱਕ ਦੂਜੇ ਦੇ ਨਾਲ ਲੜਿਆ ਕਰਦੇ ਸੀ, ਈਰਖਾ ਭਾਵਨਾ ਆਪਸ ਦੇ ਵਿੱਚ ਹੀ ਰੱਖਦੇ ਸੀ, ਜਿਹੜੇ ਮਾੜੇ ਬੋਲ ਬੋਲਦੇ ਸੀ ਨਾ, ਤੇ ਉਹਨਾਂ ਦੇ ਸਦਕਾ ਹੀ ਸਾਨੂੰ ਇਹ ਜਾਮਾ ਮਿਲਿਆ। ਪਰ ਹੁਣ ਸਾਨੂੰ ਸਮਝ ਆ ਗਈ ਵੀ ਇਹ ਜਾਮਾ ਬੜਾ ਔਖਾ, ਤਾਂ ਕਰਕੇ ਤੁਹਾਡੇ ਤੋਂ ਇੱਕ ਦਿਨ ਦਾ ਪੁੰਨ ਮੰਗਦੇ ਹਾਂ। ਕਹਿੰਦੇ ਉਹਨਾਂ ਕਿਹਾ ਵੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਮੇਰੇ ਇੱਕ ਦਿਨ ਦਾ ਜਿਹੜਾ ਜੋ ਵੀ ਪੁੰਨ ਹੈ ਉਹ ਤੁਹਾਨੂੰ ਮਿਲ ਜੇ। ਕਹਿੰਦੇ ਇੰਨੀ ਕਹਿਣ ਦੀ ਦੇਰ ਸੀ, ਉਹਨਾਂ ਦੋਨਾਂ ਦੇ ਸਵਾਸ ਨਿਕਲ ਗਏ ਤੇ ਕਹਿੰਦੇ ਉਹਨੇ ਉੱਥੇ ਹੀ ਟੋਇਆ ਨੱਪ ਜਿਹੜਾ ਖੋਲ ਤੇ ਉਹਦੇ ਵਿੱਚ ਉਹਨਾਂ ਦੋਨਾਂ ਨੂੰ ਨੱਪ ਦਿੱਤਾ। ਕਹਿੰਦੇ ਇਸ ਤਰ੍ਹਾਂ ਹੁਣ ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਕਿ ਮਨੁੱਖ ਵੱਲੋਂ ਕੀਤਾ, ਜਦੋਂ ਮਨੁੱਖ ਸੱਚ ਬੋਲਦਾ, ਝੂਠ ਨਹੀਂ ਬੋਲਦਾ, ਝੂਠ ਨੂੰ ਤਿਆਗ ਦਿੰਦਾ ਤੇ ਹਰ ਤਰ੍ਹਾਂ ਤੋਂ ਆਸ-ਪਾਸ ਦੇ ਲੋਕਾਂ ਦਾ ਐਵੇਂ ਦੇਖਦਾ ਵੀ ਕਿ ਮੇਰੇ ਕੋਲ ਕੋਈ ਐਸੀ ਗੱਲ ਨਾ ਹੋ ਜਾਏ ਜਿਸ ਨਾਲ ਕਿਸੇ ਦਾ ਦਿਲ ਦੁਖੇ। ਜਦੋਂ ਮਨੁੱਖ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਣ ਲੱਗ ਜਾਂਦਾ ਨਾ, ਤੇ ਉਹਦੇ ਘਰੋਂ ਦੁੱਖ, ਗਰੀਬੀ, ਦਲਿੱਦਰ, ਸੋਗ ਸਾਰਾ ਕੁਝ ਖੰਭ ਲਾ ਕੇ ਉੱਡ ਜਾਂਦਾ, ਉਹਦੇ ਘਰ ਸੁੱਖ ਸਮਰਿੱਧੀ ਆ ਜਾਂਦੀ। ਇਸ ਕਰਕੇ ਪਤੀ ਪਤਨੀ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਇੱਕ ਦੂਜੇ ਨਾਲ ਕਲਾ ਕਲੇਸ਼ ਨਾ ਕਰੋ, ਇੱਕ ਦੂਜੇ ਨੂੰ ਕੌੜੇ ਸ਼ਬਦ ਨਾ ਬੋਲੋ। ਇਹ ਤੁਹਾਨੂੰ ਇੱਥੇ ਵੀ ਤੁਹਾਡੇ ਘਰ ਦਾ ਰਿਜ਼ਕ ਖਾ ਰਹੇ ਨੇ ਤੇ ਅੱਗੇ ਜਾ ਕੇ ਵੀ ਤੁਹਾਨੂੰ ਮਾੜੀ ਜੂਨ ਵੱਲ ਧਕੇਲ ਰਹੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੋ।